ਗੁਰੂ ਪਿਆਰੀ ਸੰਗਤ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੁਨੀਆ ਨੂੰ ਤਾਰਦੇ ਹੋਏ ਪਟਨਾ ਸ਼ਹਿਰ ਤੋਂ 100 ਕਿਲੋਮੀਟਰ ਅੱਗੇ ਗਿਆ ਦੀ ਧਰਤੀ ਤੇ ਪਹੁੰਚੇ, ਜਿੱਥੇ ਹਿੰਦੂ ਵੀਰਾਂ ਦਾ ਬਹੁਤ ਵੱਡਾ ਤੀਰਥ ਮੰਨਿਆ ਜਾਂਦਾ ਵਾ। ਗੁਰੂ ਪਿਆਰੀ ਸੰਗਤ ਜੀ, ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਪਰਿਵਾਰ ਸਮੇਤ, ਜਿਨ੍ਹਾਂ ਨੂੰ ਆਪਾਂ ਮਾਤਾ ਗੁਜਰੀ ਜੀ ਕਹਿੰਦੇ ਆ, ਤੇ ਗੁਰੂ ਤੇਗ ਬਹਾਦਰ ਜੀ ਦੀ ਮਾਤਾ, ਮਾਤਾ ਨਾਨਕੀ ਜੀ, ਤੇ ਦਸ਼ਮੇਸ਼ ਪਿਤਾ ਜੀ ਦੇ ਮਾਮਾ ਕਿਰਪਾਲ ਚੰਦ ਜੀ ਵੀ ਨਾਲ ਹਨ। ਗੁਰੂ ਪਿਆਰੀ ਸੰਗਤ ਜੀ, ਉਸ ਗਿਆ ਦੀ ਧਰਤੀ ਤੇ ਗੁਰੂ ਨਾਨਕ ਦੀ ਬਾਣੀ ਦਾ ਉਪਦੇਸ਼ ਦੇਣ ਲਈ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਹੁੰਚੇ, ਉੱਥੇ ਜਾ ਕੇ ਤੰਬੂ ਲਾਇਆ ਤੇ ਸੰਗਤਾਂ ਨੂੰ ਉਪਦੇਸ਼ ਦੇਣਾ ਸ਼ੁਰੂ ਕੀਤਾ। ਤੇ ਉਸ ਵੇਲੇ ਦੇ ਜੋ ਉੱਥੇ ਪੰਡਤ ਰਹਿੰਦੇ ਸਨ, ਜੋ ਕਹਿੰਦੇ ਸੀ ਵੀ ਅਸੀਂ ਤੁਹਾਡੇ ਪਿੱਤਰਾਂ ਦੀ ਗਤੀ ਕਰਾਉਂਦੇ ਆ, ਤੇ ਲੋਕੀ ਆਪਣੇ ਸਿਆਣਿਆਂ ਦੇ, ਬਜ਼ੁਰਗਾਂ ਦੇ ਪਿੰਡ ਭਰਾਉਣ ਜਾਂਦੇ ਸੀ। ਤਾਂ ਉਸ ਪੰਡਤ ਵੀਰਾਂ ਨੇ ਕੀ ਦੇਖਿਆ ਕਿ ਕੋਈ ਰਾਜਾ ਮਹਾਰਾਜੇ ਦੀ ਦਿੱਖ ਲੱਗਦੀ ਹੈ, ਕਿਉਂਕਿ ਮਹਾਰਾਜ ਦੇ ਚਿਹਰੇ ਤੇ ਬਹੁਤ ਪ੍ਰਕਾਸ਼ ਸੀ। ਤਾਂ ਉਹਨਾਂ ਨੇ ਸੋਚਿਆ ਵੀ ਸ਼ਾਇਦ ਇਹ ਆਪਣੇ ਪਿੰਡ ਭਰਾਉਣ ਆਏ ਆ, ਜਿਹੜੇ ਪਰਿਵਾਰ ਸਮੇਤ ਆਏ ਆ। ਗੁਰੂ ਪਿਆਰੀ ਸੰਗਤ ਜੀ, ਉਸ ਪੰਡਤਾਂ ਨੇ ਆ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕਿਹਾ ਵੀ ਪਹਿਲਾਂ ਤੁਸੀਂ ਜਨੇਊ ਪਾ ਕੇ ਹਿੰਦੂ ਧਰਮ ਦੇ ਵਿੱਚ ਦਾਖਲ ਹੋ। ਜਦ ਇੰਨੀ ਗੱਲ ਕਹੀ ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਰੱਬ ਦੇ ਨਾਮ ਦਾ ਜਨੇਊ ਪਾਇਆ ਹੋਇਆ ਵਾ। ਗੁਰੂ ਪਿਆਰੀ ਸੰਗਤ ਜੀ, ਬੜੇ ਧਿਆਨ ਨਾਲ ਸੁਣਨ ਵਾਲਾ ਪ੍ਰਸੰਗ ਆ। ਤੇ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਵੀ ਅਸੀਂ ਰੱਬ ਦੇ ਨਾਮ ਦਾ ਸੱਚਾ ਜਨੇਊ ਪਾਇਆ ਹੋਇਆ ਵਾ, ਤਾਂ ਉਹ ਪੰਡਤ ਕਹਿਣ ਲੱਗੇ ਵੀ ਫੇਰ ਤੁਸੀਂ ਆਪਣੇ ਪਿੰਡ ਭਰਾਓ, ਆਪਣੇ ਬਜ਼ੁਰਗਾਂ ਦੀ ਗਤੀ ਕਰਾਓ। ਜਦ ਇੰਨੀ ਗੱਲ ਕਹੀ ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਵੀ ਸਾਡੇ ਤਾਂ ਵੱਡੇ ਪਹਿਲਾਂ ਹੀ ਮੁਕਤ ਨੇ। ਤਾਂ ਉਹ ਹੱਸਣ ਲੱਗ ਗਏ। ਗੁਰੂ ਪਿਆਰੀ ਸੰਗਤ ਜੀ, ਉਹਨਾਂ ਨੂੰ ਕੀ ਪਤਾ ਸੀ ਵੀ ਜਿਨ੍ਹਾਂ ਦੇ ਨਾਲ ਅਸੀਂ ਸਵਾਲ ਜਵਾਬ ਕਰਦੇ ਹਾਂ, ਅਸੀਂ ਗਤੀ ਕਰਾਉਣ ਦੀ ਗੱਲ ਕਰਦੇ ਹਾਂ, ਇਹਨਾਂ ਨੇ ਤਾਂ ਸਾਡੇ ਧਰਮ ਦੀ ਖਾਤਰ, ਸਾਡੇ ਜੰਜੂ ਤਿਲਕ ਦੇ ਖਾਤਰ ਕੁਰਬਾਨੀ ਦੇਣੀ ਹੈ, ਕਿਉਂਕਿ ਦਸਵੇਂ ਪਾਤਸ਼ਾਹ ਜੀ ਦਾ ਮੁਖ ਦਾ ਬਚਨ ਆ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਤਾ ਕਾ ਦਾ ਮਤਲਬ ਵੀ ਸਾਡਾ ਨਹੀਂ, ਉਹਨਾਂ ਦਾ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਰਨ ਆਏ ਸੀ, ਜਿਹੜੇ ਧੱਕੇ ਨਾਲ ਗੁਰੂ ਨਾਨਕ ਮਹਾਰਾਜ ਦੇ ਜਨੇਊ ਪਾਉਣ ਲੱਗੇ ਸੀ, ਤੇ ਜਿਹੜੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹਿਣ ਲੱਗੇ ਸੀ ਵੀ ਤੁਸੀਂ ਜਨੇਊ ਪਾਓ ਤਾਂ ਹਿੰਦੂ ਧਰਮ ਦੇ ਵਿੱਚ ਦਾਖਲ ਹੋ।
ਤਾਂ ਗੁਰੂ ਪਿਆਰੀ ਸੰਗਤ ਜੀ, ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ ਵੀ ਸਾਨੂੰ ਪਿੰਡ ਭਰਾਉਣ ਦੀ ਲੋੜ ਨਹੀਂ, ਸਾਡੇ ਬਜ਼ੁਰਗ ਤਾਂ, ਸਾਡੇ ਵੱਡੇ ਵਡੇਰੇ ਤਾਂ ਪਹਿਲਾਂ ਹੀ ਮੁਕਤ ਨੇ। ਤਾਂ ਉਸ ਪੰਡਤਾਂ ਨੇ ਸਵਾਲ ਕੀਤਾ ਵੀ ਜੇ ਮੁਕਤ ਨੇ ਤਾਂ ਸਾਨੂੰ ਦਿਖਾਓ। ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਵੀ ਅਸੀਂ ਦਿਖਾ ਸਕਦੇ ਹਾਂ, ਪਰ ਉਹ ਜਿਹੜਾ ਪੰਡਤਾਂ ਦਾ ਮੁਖੀ ਸੀ ਤਾਂ ਉਸਨੇ ਫਿਰ ਸਵਾਲ ਕੀਤਾ, ਕੀ ਬੇਨਤੀ ਕੀਤੀ ਵੀ ਮੈਂ ਆਪਣੇ ਪਿਤਾ ਦੀ, ਆਪਣੇ ਦਾਦੇ ਦੀ ਇਹਨਾਂ ਤੋਂ ਗਤੀ ਕਰਾਈ ਆ, ਇਹਨਾਂ ਤੋਂ ਪਿੰਡ ਭਰਾਏ ਆ, ਜਦ ਮੈਂ ਪਿੰਡ ਭਰਾ ਸਕਦਾ ਤਾਂ ਤੁਸੀਂ ਆਪਣੇ ਪਿੰਡ ਕਿਉਂ ਨਹੀਂ ਭਰਾਉਂਦੇ? ਤਾਂ ਉੱਥੇ ਫਿਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਸ ਨੂੰ ਕਿਹਾ ਵੀ ਜਿਹੜਾ ਤੂੰ ਕਹਿਣਾ ਵੀ ਮੈਂ ਆਪਣੇ ਪਿਤਾ ਦੀ, ਆਪਣੇ ਦਾਦੇ ਦੀ ਗਤੀ ਕਰਾਈ ਆ, ਪਿੰਡ ਭਰਾਏ ਆ, ਕੀ ਉਹ ਮੁਕਤ ਹੋ ਗਏ? ਕਹਿਣ ਲੱਗਿਆ, ਹਾਂਜੀ, ਤਾਂ ਹੀ ਤਾਂ ਮੈਂ ਪਿੰਡ ਭਰਾਏ ਆ। ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਵੀ ਤੇਰਾ ਪਿਤਾ ਤੇ ਤੇਰਾ ਦਾਦਾ ਮੁਕਤ ਨਹੀਂ ਹੋਇਆ, ਉਹ ਤਾਂ ਜਾਣੀ ਆਵਾਗੌਣ ਦੀਆਂ ਜੂਨੀਆਂ ਦੇ ਵਿੱਚ ਭਟਕ ਰਹੇ ਆ। ਗੁਰੂ ਪਿਆਰੀ ਸੰਗਤ ਜੀ, ਉਸ ਪੰਡਤ ਨੇ ਕਿਹਾ ਵੀ ਜੇ ਤੁਸੀਂ ਇੰਨੀ ਗੱਲ ਕਹਿੰਦੇ ਹੋ ਤਾਂ ਫਿਰ ਮੈਨੂੰ ਦਿਖਾਓ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਵੀ ਪੰਡਤ ਜੀ, ਅਸੀਂ ਦਿਖਾ ਸਕਦੇ ਹਾਂ, ਜੇ ਅਸੀਂ ਤੁਹਾਨੂੰ ਦਿਖਾਇਆ ਤਾਂ ਫਿਰ ਤੁਹਾਡੀ ਝੂਠ ਦੀ ਦੁਕਾਨ ਇਹ ਬੰਦ ਹੋ ਜਾਣੀ ਆ, ਕਿਉਂਕਿ ਭਗਤ ਕਬੀਰ ਜੀ ਦਾ ਫਰਮਾਨ ਆ, ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਕਿਉਂਕਿ ਇਹ ਮਨਮੁਖਾਂ ਨੂੰ ਆਪਣੇ ਮਗਰ ਲਾ ਸਕਦਾ ਵਾ, ਕਿਉਂਕਿ ਜਿਹੜੇ ਭਗਤ ਹੁੰਦੇ ਆ ਉਹਨਾਂ ਦੀ ਚਾਲ ਨਿਰਾਲੀ ਹੁੰਦੀ ਆ। ਗੁਰੂ ਪਿਆਰੀ ਸੰਗਤ ਜੀ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਤਾਂ ਉਸ ਪੰਡਤ ਨੇ ਕਿਹਾ ਵੀ ਤੁਸੀਂ ਜੇ ਇੰਨੀ ਗੱਲ ਕਹਿੰਦੇ ਹੋ ਤਾਂ ਮੇਰਾ ਦਾਦਾ ਤੇ ਮੇਰਾ ਪਿਤਾ ਨੂੰ ਦਿਖਾਓ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ ਵੀ ਰਹਿਣ ਦਿਓ। ਕਹਿਣ ਲੱਗੇ, ਨਹੀਂ, ਜਦ ਤੁਸੀਂ ਕਿਹਾ ਵਾ ਵੀ ਅਸੀਂ ਦਿਖਾਉਣੇ ਨਹੀਂ, ਅਸੀਂ ਰਾਜੇ ਕੋਲ ਸ਼ਿਕਾਇਤ ਕਰਾਂਗੇ ਵੀ ਸਾਡੇ ਧਰਮ ਦਾ ਮਜ਼ਾਕ ਉਡਾ ਰਹੇ ਆ। ਤਾਂ ਫਿਰ ਜਦ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹ ਮੁਖੀ ਨੂੰ ਬੁਲਾਇਆ, ਉਹਦਾ ਨਾਮ ਲੈ ਕੇ ਕੀ ਕਿਹਾ ਵੀ ਰਾਮ ਸ਼ਰਨ ਆ ਮੇਰੇ ਕੋਲ। ਜਦ ਉਸ ਦਾ ਨਾਂ ਲੈ ਕੇ ਆਵਾਜ਼ ਮਾਰੀ, ਪਹਿਲਾਂ ਹੀ ਲੱਤਾਂ ਕੰਬਣ ਲੱਗ ਗਈਆਂ ਵੀ ਅਸੀਂ ਤਾਂ ਕਿਸੇ ਨੂੰ ਆਪਣਾ ਨਾਮ ਦੱਸਦੇ ਹੀ ਨਹੀਂ। ਤੇ ਕੋਲ ਬਿਠਾ ਕੇ ਉਸ ਰਾਮ ਸ਼ਰਨ ਨੂੰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਵੀ ਪੰਡਤ ਜੀ, ਅੱਖਾਂ ਬੰਦ ਕਰੋ। ਜਦ ਉਸਨੇ ਅੱਖਾਂ ਬੰਦ ਕੀਤੀਆਂ ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸੱਜਾ ਹੱਥ ਉਸ ਪੰਡਤ ਰਾਮ ਸ਼ਰਨ ਦੇ ਸਿਰ ਦੇ ਉੱਤੇ ਰੱਖਿਆ। ਤਾਂ ਕੀ ਦੇਖਿਆ? ਅੱਖਾਂ ਬੰਦ ਨੇ, ਸੁਰਤੀ ਦੇ ਨਾਲ ਕਿੱਥੇ ਗਿਆ ਵੀ ਇੱਕ ਜੰਗਲ ਦੇ ਵਿੱਚ ਜਾ ਰਿਹਾ ਵਾ, ਸਿਰ ਦੇ ਉੱਤੇ ਪੰਡ ਬੰਨ੍ਹੀ ਹੋਈ ਆ ਬਹੁਤ ਭਾਰੀ। ਤਾਂ ਦੂਰੋਂ ਕੀ ਦੇਖਿਆ ਕਿ ਦੋ ਬਘਿਆੜ ਉਹਦੇ ਵੱਲੀ ਭੱਜੇ ਆ ਰਹੇ ਆ।
ਪਹਿਲਾਂ ਤਾਂ ਦੇਖ ਕੇ ਘਬਰਾ ਗਿਆ ਤੇ ਫਿਰ ਕਿਉਂਕਿ ਬੈਠਾ ਮਹਾਰਾਜ ਦੇ ਕੋਲ ਸੀ, ਸਿਰ ਤੇ ਹੱਥ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀ, ਜਿਹਦਾ ਆਪਾਂ ਕਹਿੰਦੇ ਸਮਰੱਥ ਗੁਰੂ ਸਿਰ ਹੱਥ ਧਰਿਓ। ਗੁਰੂ ਪਿਆਰੀ ਸੰਗਤ ਜੀ, ਕੀ ਦੇਖਿਆ ਵੀ ਬਘਿਆੜ ਕੋਲ ਆ ਕੇ ਉਹਨਾਂ ਨੇ ਮਨੁੱਖ ਦਾ ਰੂਪ ਧਾਰਨ ਕੀਤਾ। ਧਿਆਨ ਨਾਲ ਜਦ ਦੇਖਿਆ, ਇੱਕ ਉਸ ਦਾ ਪਿਤਾ ਸੀ, ਇੱਕ ਉਸ ਦਾ ਦਾਦਾ ਸੀ। ਉਹਨਾਂ ਨੂੰ ਪੁੱਛਦਾ ਵਾ ਵੀ ਤੁਸੀਂ ਸਵਰਗ ਦੇ ਵਿੱਚੋਂ ਕਦੋਂ ਆਏ? ਤਾਂ ਉਸਨੇ ਕੀ ਕਿਹਾ ਦੋਨਾਂ ਨੇ ਵੀ ਸਾਡੀ ਮੁਕਤੀ ਨਹੀਂ, ਅਸੀਂ ਤਾਂ ਪ੍ਰੇਤ ਜੂਨੀ ਦੇ ਵਿੱਚ ਧੱਕੇ ਖਾਂਦੇ ਆ। ਜਦੋਂ ਸਾਡੀ ਮਾਸ ਖਾਣ ਦੀ ਇੱਛਾ ਹੁੰਦੀ ਆ ਤਾਂ ਅਸੀਂ ਬਘਿਆੜ ਦੀ ਕਿਸੇ ਵੀ ਜੂਨੀ ਦੇ ਵਿੱਚ ਚੱਲ ਜਾਂਦੇ ਆ ਤੇ ਅਸੀਂ ਮਾਸ ਖਾ ਕੇ ਆਪਣੀ ਇੱਛਾ ਪੂਰੀ ਕਰਦੇ ਆ। ਵੀ ਅਸੀਂ ਤਾਂ ਜੂਨਾਂ ਦੇ ਵਿੱਚ ਭਟਕ ਰਹੇ ਆ। ਤਾਂ ਉਸੇ ਵਕਤ ਉਸ ਪੰਡਤ ਰਾਮ ਸ਼ਰਨ ਦੀਆਂ ਅੱਖਾਂ ਦੇ ਵਿੱਚੋਂ ਟਸ ਟਸ ਕਰਕੇ ਹੰਝੂ ਗਿਰਨ ਲੱਗ ਗਏ। ਗੁਰੂ ਪਿਆਰੀ ਸੰਗਤ ਜੀ, ਜਦ ਉਸ ਨੂੰ ਉਸ ਦਾ ਦਾਦਾ ਤੇ ਉਸ ਦਾ ਪਿਤਾ ਦਿਖਾ ਦਿੱਤਾ ਤਾਂ ਉਸ ਦੀ ਜ਼ੁਬਾਨ ਵੀ ਸੁੱਕਣ ਲੱਗ ਗਈ। ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਹੱਥ ਚੱਕਿਆ, ਉਸ ਦੀਆਂ ਅੱਖਾਂ ਖੁੱਲ੍ਹੀਆਂ, ਸਾਰੀ ਸੰਗਤ ਬੈਠੀ ਦੇਖ ਰਹੀ ਆ ਤੇ ਉਹਦਾ ਭਾਈਚਾਰਾ ਵੀ ਬੈਠਾ ਦੇਖ ਰਿਹਾ। ਤਾਂ ਉਸਨੇ ਆ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦੇ ਉੱਤੇ ਆਪਣਾ ਮਸਤਕ ਰੱਖ ਕੇ ਮਾਫੀ ਮੰਗੀ, ਕਿਉਂਕਿ ਕੀ ਕਿਹਾ? ਕਹਿੰਦੇ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਗੁਰੂ ਪਿਆਰੀ ਸੰਗਤ ਜੀ, ਜਿਹੜਾ ਆਪ ਮੁਕਤ ਹੋਊਗਾ ਉਹੀ ਦੂਜੇ ਦੀ ਮੁਕਤੀ ਕਰ ਸਕਦਾ ਵਾ। ਉਹ ਆਪਣੇ ਆਪ ਨੂੰ ਸਾਧ ਕਹਾਉਂਦੇ ਸੀ। ਉੱਥੇ ਫਿਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਚਾਰਨ ਕੀਤਾ ਸੀ ਵੀ ਸਾਧੂ ਮਨ ਕਾ ਮਾਨ ਤਿਆਗੋ। ਵੀ ਜਿਹੜਾ ਤੁਸੀਂ ਆਪਣੇ ਮਨ ਦੇ ਵਿੱਚ ਮਾਣ ਪੈਦਾ ਕਰੀ ਫਿਰਦੇ ਹੋ ਵੀ ਅਸੀਂ ਮੁਕਤ ਆਂ ਤੇ ਅਸੀਂ ਦੂਜਿਆਂ ਦੀ ਮੁਕਤੀ ਕਰ ਸਕਦੇ ਆ, ਤੇ ਮੁਕਤੀ ਤਾਂ ਕੇਵਲ ਰੱਬ ਦੇ ਨਾਮ ਦੇ ਵਿੱਚ ਹੈ। ਜਿੱਦਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਆ, ਕਹਿੰਦੇ ਉਹ ਧਨਵੰਤ, ਉਹ ਕੁਲਵੰਤ, ਪਤਵੰਤ ਜੀਵਨ ਮੁਕਤ, ਜਿਸ ਹਿਰਦੈ ਭਗਵੰਤ। ਗੁਰੂ ਪਿਆਰੀ ਸੰਗਤ ਜੀ, ਆਪਾਂ ਸਮੇਂ ਦੇ ਵਿੱਚ ਹੀ ਸਮਾਪਤੀ ਕਰ ਦੇਣੀ ਆ, 10 ਮਿੰਟਾਂ ਤੋਂ ਪਹਿਲਾਂ ਪਹਿਲਾਂ। ਉੱਥੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਟਨਾ ਸਾਹਿਬ ਜਾਂਦੇ ਆ। ਸਾਲਸ ਰਾਏ ਜੌਹਰੀ ਦੇ ਹਵੇਲੀ ਦੇ ਵਿੱਚ ਆਪਣੀ ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ ਨੂੰ ਉੱਥੇ ਛੱਡ ਕੇ ਆਪ ਅਸਾਮ ਦੇਸ ਜਾਂਦੇ ਆ, ਕਿਉਂਕਿ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਸ ਗਿਆ ਦੀ ਧਰਤੀ ਤੇ ਉਪਦੇਸ਼ ਦੇ ਰਹੇ ਸੀ, ਤਾਂ ਇੱਕ ਰਾਜਾ, ਰਾਜਪੂਤ ਰਾਜਾ, ਜਿਸ ਦਾ ਇਤਿਹਾਸ ਦੇ ਵਿੱਚ ਨਾਮ ਆ ਬਿਸ਼ਨ ਸਿੰਘ, ਤੇ ਉਸ ਦਾ ਜਿਹੜਾ ਚਾਚਾ ਸੀ ਮਾਨ ਸਿੰਘ। ਮਾਨ ਸਿੰਘ ਕੌਣ ਸੀ? ਜਿਸ ਨੇ ਆਪਣੀ ਭੈਣ ਦਾ ਰਿਸ਼ਤਾ ਅਕਬਰ ਨੂੰ ਦੇ ਦਿੱਤਾ ਸੀ, ਜਿਹਦਾ ਨਾਮ ਸੀ ਜੋਧਾ ਬਾਈ। ਜੋਧਾ ਬਾਈ ਦੀ ਕੁੱਖ ਦੇ ਵਿੱਚੋਂ ਜਹਾਂਗੀਰ ਦਾ ਜਨਮ ਹੋਇਆ ਸੀ। ਤੇ ਜਹਾਂਗੀਰ ਦਾ ਮੁੰਡਾ ਸੀਗਾ ਸ਼ਾਹਜਹਾਨ, ਤੇ ਸ਼ਾਹਜਹਾਨ ਦਾ ਮੁੰਡਾ ਸੀਗਾ ਜੀ ਔਰੰਗਜ਼ੇਬ, ਜਿਹਨੇ ਜਾਣੀ ਇਹ ਜ਼ੁਲਮ ਕੀਤਾ ਸੀ, ਜਿਸ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦਿਨ ਵੀਰਵਾਰ 11 ਨਵੰਬਰ 1675 ਉਸ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਸੀ, ਜਿਹਦੇ ਬਾਰੇ ਆਪਾਂ ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਪੜ੍ਹਦੇ ਆ, ਹੈ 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 ਸਭ ਜੈ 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 ਸੁਰਲੋਕ। ਗੁਰੂ ਪਿਆਰੀ ਸੰਗਤ ਜੀ, ਔਰੰਗਜ਼ੇਬ ਨੇ ਉਸ ਨੂੰ ਭੇਜਿਆ ਸੀ ਕਾਮਰੂਪ ਦੇਸ਼, ਜਿੱਥੇ ਬਹੁਤ ਵੱਡੇ ਜਾਦੂਗਰ ਰਹਿੰਦੇ ਸੀ ਅਸਾਮ ਦੇ ਵਿੱਚ। ਤਾਂ ਉਸਨੇ ਔਰੰਗਜ਼ੇਬ ਤੋਂ ਜਾਣੀ ਦੀ ਫੌਜਾਂ ਲੈ ਕੇ, ਆਪਣੀਆਂ ਫੌਜਾਂ ਲੈ ਕੇ ਉਸ ਕਾਮਰੂਪ ਦੇਸ਼ ਨੂੰ ਫਤਿਹ ਕਰਨਾ ਸੀ। ਮਨ ਦੇ ਵਿੱਚ ਡਰ ਸੀ ਵੀ ਜਦ ਮੇਰਾ ਪਿਤਾ, ਮੇਰਾ ਚਾਚਾ ਉਹ ਉੱਥੇ ਸ਼ਹੀਦ ਹੋ ਗਏ ਤਾਂ ਮੈਂ ਵੀ ਬਚ ਨਹੀਂ ਸਕਦਾ। ਤਾਂ ਉਸਨੇ ਆ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦੇ ਉੱਤੇ ਮੱਥਾ ਟੇਕ ਕੇ ਕਿਹਾ ਸੀ ਵੀ ਸੱਚੇ ਪਾਤਸ਼ਾਹ ਜੀ, ਮੇਰੀ ਮਦਦ ਕਰੋ। ਔਰੰਗਜ਼ੇਬ ਨੇ ਜਾਣੀ ਦੀ ਮੈਨੂੰ ਇਹ ਹੁਕਮ ਕੀਤਾ ਵਾ, ਜੇ ਮੈਂ ਉਸ ਦਾ ਹੁਕਮ ਨਾ ਮੰਨਿਆ, ਮੈਂ ਤਾਂ ਵੀ ਮਾਰਿਆ ਜਾਊਂਗਾ, ਜੇ ਮੈਂ ਫੌਜਾਂ ਲੈ ਕੇ ਜਾਣਾ ਤਾਂ ਤਾਂ ਵੀ ਮਾਰਿਆ ਜਾਊਂਗਾ। ਇਸ ਕਰਕੇ ਮੇਰੀ ਮਦਦ ਕਰੋ। ਜਿੱਦਾਂ 16 ਨੰਬਰ ਸ਼ਲੋਕ ਦੇ ਵਿੱਚ ਆਪਾਂ ਪੜ੍ਹਦੇ ਹਾਂ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਬਦ ਕੀ ਕਹਿੰਦੇ ਆ, ਭੈ ਕਾਹੂ ਕੋ ਦੇਤ ਨਾ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਕਿਉਂਕਿ ਸਾਰੀ ਦੁਨੀਆ ਮਾਇਆ ਦੇ ਵਿੱਚ ਅਲਝੀ ਹੋਈ ਆ। 24 ਨੰਬਰ ਸ਼ਲੋਕ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਫਰਮਾਉਂਦੇ ਆ, ਕਹਿੰਦੇ, ਨਿਸ ਦਿਨ ਮਾਇਆ ਕਾਰਣੈ ਪ੍ਰਾਣੀ ਡੋਲਤ ਨੀਤ, ਓਟਣ ਮੈਂ ਨਾਨਕ ਕੋ ਨਾਰਾਇਣ ਜੈ ਚੀਤ। ਨਹੀਂ ਤਾਂ ਸਾਰੇ ਪਾਸੇ ਮਾਇਆ ਦੇ ਖਿਲਾਰਾ ਵਾ। ਮਾਇਆ ਗੁਰੂ ਪਿਆਰੀ ਸੰਗਤ ਜੀ ਉਹ ਚੀਜ਼ ਆ, ਕਹਿੰਦੇ ਇੱਕ ਪਾਸੇ ਮਾਇਆ ਵਾ ਤੇ ਦੂਜੇ ਪਾਸੇ ਰੱਬ ਆ। ਕਹਿੰਦੇ ਮਾਇਆ ਜਿਸ ਨੇ